ਹਾਂਜੀ, ਬਹੁਤ ਸੋਹਣਾ ਸੂਟ ਲੈ ਕੇ ਆਏ ਦੇਖੋ ਜੀ, ਬਲੌਕ ਦਾ ਪੇਂਟ ਹੈ ਵਿਦ ਵਰਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਟ੍ਰੈਂਡਿੰਗ ਦੇ ਵਿੱਚ ਆਰਟੀਕਲ ਹੈ ਜੀ। ਚਾਰ ਕਲਰ ਨੇ, ਸੂਟ ਪ੍ਰੋਪਰ ਚੈੱਕ ਕਰ ਲਓ। ਬਹੁਤ ਸੋਹਣਾ ਡਿਜ਼ਾਈਨ ਹੈ ਸਾਰਾ ਜੀ। ਡਿਜ਼ਾਈਨਰ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ, ਬਹੁਤ ਸ਼ਾਨਦਾਰ। ਦੁਪੱਟੇ ਦੇ ਉੱਪਰ ਆਊ, ਪਿਓਰ ਜਾਮ ਕਾਟਨ ਦੇ ਉੱਪਰ ਸੂਟ ਹੈ, ਪਿਓਰ ਦਾ ਦੁਪੱਟਾ ਜੀ, ਉਹਦੇ ਉੱਪਰ ਹੀ ਵਰਕ ਹੈ, ਨਾਲ ਬਲੌਕ ਹੈ ਜੀ। ਬਹੁਤ ਸ਼ਾਨਦਾਰ ਹੋਇਆ ਜੀ। ਢਾਈ ਮੀਟਰ ਦਾ ਦੁਪੱਟਾ, ਆਲ ਓਵਰ ਪੰਜ ਮੀਟਰ ਸੂਟ ਆਊਗਾ ਜੀ। ਚਾਰ ਕਲਰ ਰੈਡੀ ਕਰਵਾਏ ਨੇ। ਗਰਲਿਸ਼ ਕਨਸੈਪਟ ਹੈ, ਬਹੁਤ ਸ਼ਾਨਦਾਰ ਸੂਟ ਹੈ ਜੀ, ਬਹੁਤ ਟੌਪ ਕਲਾਸ ਆਈਟਮ ਹੈ। ਚਾਰ ਕਲਰ ਨੇ, ਨਾਲ ਬਾਜੂ ਦੇ ਉੱਪਰ ਵੀ ਆਊਗਾ ਜੀ, ਬਾਜੂ ਦੇ ਉੱਪਰ ਵੀ ਆਊਗਾ। ਬਹੁਤ ਸੋਹਣਾ ਬਲੌਕ ਦਾ ਪੇਂਟ ਹੈ ਬਾਜੂ ਦੇ ਉੱਪਰ ਜੀ। ਬਹੁਤ ਸੋਹਣਾ ਗਰਲਿਸ਼ ਕਨਸੈਪਟ ਦੇ ਵਿੱਚ ਸੂਟ ਹੈ। ਚਾਰ ਕਲਰ ਨੇ। ਫਸਟ ਕਲਰ ਜਿਵੇਂ ਤੁਸੀਂ ਦੇਖ ਰਹੇ ਹੋ, ਨਵੇਂ ਕਲਰ ਨੇ ਵੈਸੇ ਜੀ। ਫਸਟ ਕਲਰ ਇਹ ਆ ਗਿਆ। ਨੈਕਸਟ ਦੇਖੋ ਜੀ, ਫਰੋਜੀ ਕਲਰ ਆਊਗਾ ਜੀ। ਚਾਰੇ ਕਲਰ ਬਹੁਤ ਸੋਹਣੇ ਨਵੇਂ ਕਲਰ ਨੇ ਜੀ। ਜਿਹੜਾ ਕਲਰ ਤੁਸੀਂ ਬੁੱਕ ਕਰਨਾ, ਜਲਦੀ ਜਲਦੀ ਬੁੱਕ ਕਰ ਲਿਓ। ਪ੍ਰਾਈਸ ਸਿਰਫ ਸੋਲਾਂ ਸੌ ਰੁਪਏ ਦਾ ਜੀ, ਸਿਰਫ ਸੋਲਾਂ ਸੌ ਰੁਪਏ ਸੂਟ ਹੈ। ਚਾਰ ਕਲਰ ਨੇ ਜੀ। ਨੈਕਸਟ ਕਲਰ ਦਿਖਾਓ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਨੈਕਸਟ ਦੇਖੋ ਜੀ, ਕਾਸ ਕਲਰ ਆਊਗਾ ਜੀ, ਬਹੁਤ ਸੋਹਣਾ ਜੀ। ਚਾਰ ਕਲਰ ਨੇ, ਇੱਕ ਕਲਰ ਤੇ ਆਊ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਨੇ, ਚਾਰੇ ਕਲਰ ਪੂਰੇ ਟੌਪ ਕਲਾਸ ਨੇ। ਚਾਰ ਕਲਰ, ਸਿਰਫ ਸੋਲਾਂ ਸੌ ਰੁਪਏ ਪ੍ਰਾਈਸ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ, ਗਰਲਿਸ਼ ਕਨਸੈਪਟ ਦੇ ਵਿੱਚ ਹੈ, ਚਾਰੇ ਕਲਰ ਟੌਪ ਕਲਾਸ ਨੇ। ਪਿਓਰ ਜਾਮ ਕਾਟਨ ਦੇ ਉੱਪਰ ਹੈ ਜੀ। ਟ੍ਰੈਂਡਿੰਗ ਦਾ ਆਰਟੀਕਲ, ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਅੱਜ ਕੱਲ੍ਹ ਡਿਜ਼ਾਈਨ ਇਹ। ਲਓ ਜੀ, ਆਪਣੇ ਵੀ ਸਟਾਕ ਦੇ ਵਿੱਚ ਆ ਗਿਆ ਇਹ ਡਿਜ਼ਾਈਨ। ਜਿਹੜਾ ਕਲਰ ਤੁਸੀਂ ਬੁੱਕ ਕਰਨਾ, ਜਲਦੀ ਬੁੱਕ ਕਰ ਲਓ। ਬਹੁਤ ਸੋਹਣੇ ਕਲਰ ਚਾਰਟ ਹੈ, ਚਾਰੇ ਕਲਰ ਟੌਪ ਕਲਾਸ ਨੇ ਜੀ। ਸਿਰਫ ਸੋਲਾਂ ਸੌ ਰੁਪਏ ਦਾ ਸੂਟ ਹੈ ਜੀ। ਜਿਹੜਾ ਕਲਰ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਿਰਫ ਸੋਲਾਂ ਸੌ ਰੁਪਏ ਦਾ ਸੂਟ ਹੈ ਜੀ, ਟ੍ਰੈਂਡਿੰਗ ਦੇ ਵਿੱਚ ਆਰਟੀਕਲ ਹੈ।